ਸਤਿ ਸ੍ਰੀ ਅਕਾਲ ਜੀ। ਵਰਕਰ ਜੋਗਿੰਦਰ ਕੌਰ ਮਹਾਰਾਜ। ਪੋਸ਼ਣ ਮਾਹ ਦੇ ਚੱਲਦੇ ਕਿਸੇ ਨਾ ਕਿਸੇ ਟੌਪਿਕ 'ਤੇ ਜਾਣਕਾਰੀ ਦੇਣੀ ਹੁੰਦੀ ਹੈ। ਮੈਂ ਆਪਣੀ ਨੌਲੇਜ ਮੁਤਾਬਕ ਟੀ.ਬੀ. ਦੇ ਕੁਝ ਲੱਛਣ ਅਤੇ ਬਚਾਅ ਬਾਰੇ ਜਾਣਕਾਰੀ ਦੇਵਾਂਗੀ। ਟੀ.ਬੀ. ਵੀ ਇੱਕ ਭਿਆਨਕ ਬਿਮਾਰੀ ਹੈ। ਪਹਿਲੇ ਸਮੇਂ ਵਿੱਚ ਇਸ ਬਿਮਾਰੀ ਬਾਰੇ ਜਾਣਕਾਰੀ ਘੱਟ ਹੁੰਦੀ ਸੀ। ਅੱਜ ਕੱਲ੍ਹ ਬਹੁਤ ਫਰਕ ਪੈ ਗਿਆ, ਪਰ ਫਿਰ ਵੀ ਕਈ ਲੋਕ ਨਾ ਅਣਗਹਿਲੀ ਨਾਲ ਇਸ ਬਿਮਾਰੀ ਵਿੱਚ ਰੁੱਝ ਜਾਂਦੇ ਆ। ਜਦੋਂ ਕਿਸੇ ਨੂੰ 15 ਦਿਨਾਂ ਤੋਂ ਵੱਧ ਖੰਘ ਨਹੀਂ ਹਟਦੀ, ਤਾਂ ਤੁਰੰਤ ਛਾਤੀ ਦੇ ਮਾਹਰ ਡਾਕਟਰ ਨੂੰ ਚੈੱਕਅਪ ਕਰਵਾਓ, ਕਿਉਂਕਿ ਫੇਫੜਿਆਂ ਵਿੱਚ ਬਲਗਮ ਜੰਮ ਜਾਂਦੀ ਹੈ ਜਾਂ ਜ਼ਖਮ ਜਿਹੇ ਬਣ ਜਾਂਦੇ ਆ ਅਤੇ ਸਾਹ ਲੈਣ ਵਿੱਚ ਦਿੱਕਤ ਆਉਂਦੀ ਹੈ, ਤੁਰਨ ਫਿਰਨ ਵਿੱਚ ਵੀ ਤਕਲੀਫ ਆਉਂਦੀ ਹੈ। ਜਦੋਂ ਪਤਾ ਲੱਗ ਜਾਵੇ ਕਿ ਟੀ.ਬੀ. ਦੀ ਬਿਮਾਰੀ ਹੈ, ਤਾਂ ਕਿਸੇ ਨੂੰ ਆਪਣਾ ਜੂਠਾ ਖਾਣਾ ਨਾ ਦਿਓ। ਆਪਣਾ ਬਿਸਤਰਾ ਅਤੇ ਕੱਪੜੇ ਵੀ ਅਲੱਗ ਰੱਖੋ। ਕੱਪੜਿਆਂ ਅਤੇ ਬਿਸਤਰਿਆਂ ਨੂੰ ਰੋਜ਼ਾਨਾ ਹੀ ਧੁੱਪ ਲਵਾਓ। ਧੂੜ ਧੂੰਏਂ ਤੋਂ ਵੀ ਬਚ ਕੇ ਰਹੋ। ਗਰਮ ਅਤੇ ਤਾਜ਼ਾ ਭੋਜਨ ਖਾਓ। ਠੰਡੀਆਂ ਚੀਜ਼ਾਂ ਤੋਂ ਪਰਹੇਜ਼ ਕਰੋ। ਪੌਸ਼ਟਿਕ ਭੋਜਨ ਖਾਓ। ਬਾਕੀ ਘਬਰਾਉਣ ਵਾਲੀ ਕੋਈ ਗੱਲ ਨਹੀਂ। ਅੱਜ ਕੱਲ੍ਹ ਸਰਕਾਰੀ ਹਸਪਤਾਲਾਂ ਵਿੱਚ ਇਹਦਾ ਇਲਾਜ ਹੋ ਰਿਹਾ। ਡਾਕਟਰ ਦੀ ਸਲਾਹ ਮੁਤਾਬਕ ਦਵਾਈ ਦਾ ਪੂਰਾ ਕੋਰਸ ਕਰੋ। ਸਵੇਰ ਵੇਲੇ ਹਲਕੀ ਹਲਕੀ ਸੈਰ ਕਰੋ ਤਾਂ ਕਿ ਆਕਸੀਜਨ ਮਿਲਦੀ ਰਹੇ। ਅੰਤ ਵਿੱਚ ਮੈਂ ਇਹੀ ਕਹਾਂਗੀ ਕਿ ਸਿਹਤ ਇੱਕ ਵਡਮੁੱਲਾ ਧਨ ਹੈ, ਇਹਨੂੰ ਸੰਭਾਲ ਕੇ ਰੱਖੋ। ਧੰਨਵਾਦ।